ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਨੈਸ਼ਨਲ ਲੋਕ ਅਦਾਲਤ ਲਗਾਈ ਗਈ। ਦਰਅਸਲ ਕੋਰਟ ਦੇ ਵਿੱਚ ਕਈ ਝਗੜੇ ਜੋ ਕਿ ਕਾਫੀ ਲੰਬੇ ਚੱਲਦੇ ਨੇ, ਜਿਨ੍ਹਾਂ ਦੇ ਸਮੇਂ ਸਿਰ ਨਿਪਟਾਰੇ ਦੇ ਲਈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲੋਕ ਅਦਾਲਤਾਂ ਲਾਈਆਂ ਜਾਂਦੀਆਂ ਨੇ ਤੇ ਬਠਿੰਡਾ ਦੇ ਵਿੱਚ ਵੀ ਲੋਕ ਅਦਾਲਤ ਲਗਾਈ ਗਈ ਹੈ, ਜਿਸ ਦੇ ਵਿੱਚ ਦੱਸਿਆ ਇਹ ਗਿਆ ਹੈ ਕਿ ਕਾਫੀ ਜਿਹੜੇ ਕੇਸਸ ਨੇ ਉਹਨਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਜਾਵੇਗਾ। ਇਸ ਬਾਬਤ ਸੈਸ਼ਨ ਜੱਜ ਸੁਮੀਤ ਮਲਹੋਤਰਾ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸਮੇਂ-ਸਮੇਂ ਤੇ ਹੀ ਇਹ ਜਿਹੜੀ ਲੋਕ ਅਦਾਲਤ ਲਗਾਈ ਜਾਂਦੀ ਹੈ ਤੇ ਬਠਿੰਡਾ ਦੇ ਵਿੱਚ 25,500 ਦੇ ਕਰੀਬ ਕੇਸ ਜਿਹੜੇ ਨੇ ਉਹ ਟਾਰਗੇਟ ਕੀਤੇ ਗਏ ਨੇ ਤੇ ਇਹ ਵੀ ਕਿਹਾ ਜਾ ਰਿਹਾ ਕਿ ਜ਼ਿਆਦਾਤਰ ਰੈਵਨਿਊ ਕੋਰਟ ਦੇ ਕੇਸਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਉਮੀਦ ਹੈ ਕਿ ਜਿਹੜੇ 50% ਤੱਕ ਕੇਸਾਂ ਦਾ ਨਿਪਟਾਰਾ ਤਾਂ ਮੌਕੇ ਤੇ ਕਰ ਹੀ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਲੋਕਾਂ ਨੂੰ ਜਲਦੀ ਇਨਸਾਫ ਵੀ ਮਿਲਦਾ ਹੈ ਤੇ ਕੋਰਟਾਂ ਦੇ ਵਿੱਚ ਜਿਹੜੀਆਂ ਇੰਨੇ ਲੰਬੇ ਲੰਬੇ ਸਮੇਂ ਤੱਕ ਤਰੀਕਾਂ ਪੈਂਦੀਆਂ ਰਹਿੰਦੀਆਂ ਨੇ, ਉਸ ਤੋਂ ਵੀ ਛੁਟਕਾਰਾ ਮਿਲ ਜਾਂਦਾ ਹੈ। ਇਸ ਨੂੰ ਲੈ ਕੇ ਸੈਸ਼ਨ ਜੱਜ ਦੇ ਵੱਲੋਂ ਅਹਿਮ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ।
ਹਾਂਜੀ, ਅੱਜ ਜ਼ਿਲ੍ਹਾ ਕਚਹਿਰੀ ਬਠਿੰਡਾ 'ਚ ਅਸੀਂ ਨੈਸ਼ਨਲ ਲੋਕ ਅਦਾਲਤ ਲਾਈ ਹੈ। ਇਹ ਥੋੜ੍ਹਾ ਜਿਹਾ ਐਨੂਅਲ ਫੀਚਰ ਹੀ ਹੁੰਦਾ। ਅੱਜ ਅਸੀਂ 25,000 ਦੇ ਕਰੀਬ, ਇਨਫੈਕਟ ਮੋਰ ਦੈਨ 25,000, 25,500 ਕੇਸਿਸ ਨੂੰ ਟਾਰਗੇਟ ਕੀਤਾ। ਅੱਜ 21 ਬੈਂਚ ਬੈਠੇ ਹੋਏ ਨੇ ਸਾਰੇ ਜ਼ਿਲ੍ਹੇ ਪੰਜਾਬ ਆਪਣਾ ਬਠਿੰਡੇ 'ਚ ਤੇ 25,000, 25,500 ਕੇਸਿਸ ਅੱਜ ਉਹ ਟੇਕ ਅਪ ਹੋਣਗੇ ਤੇ ਸਾਨੂੰ ਉਮੀਦ ਹੈ ਕਿ ਇਹਦੇ 'ਚੋਂ ਅਸੀਂ ਮੋਰ ਦੈਨ 50% ਤਾਂ ਅਚੀਵ ਕਰ ਹੀ ਲਵਾਂਗੇ। ਬਾਕੀ ਇਹਦੇ 'ਚ ਜਿਹੜੇ ਕੈਟਾਗਰੀ ਆਫ ਕੇਸਿਸ ਹੈਗੇ ਨੇ, ਉਹ ਅਸੀਂ ਰੈਵਨਿਊ ਵੀ ਐਤਕੀ, ਇਨਫੈਕਟ ਹਰ ਵਾਰੀ ਅਸੀਂ ਕਰੀਦਾ, ਬਟ ਐਤਕੀ ਸਾਨੂੰ ਰੈਵਨਿਊ ਕੋਰਟ ਦਾ ਜ਼ਿਆਦਾ ਥੋੜ੍ਹਾ ਜਿਹਾ ਇੱਕ ਅਸੀਂ ਸਪੈਸ਼ਲ ਡਰਾਈਵ ਰੱਖ ਕੇ ਥੋੜ੍ਹਾ ਜਿਹਾ ਉਹਨੂੰ ਜ਼ਿਆਦਾ ਟਾਰਗੇਟ ਕੀਤਾ। ਰੈਵਨਿਊ ਕੋਰਟਸ ਨੂੰ ਇਸ ਕਰਕੇ ਟਾਰਗੇਟ ਕੀਤਾ ਹੈ ਕਿ ਇਹਦੇ ਨਾਲ ਮਲਟੀਪਲਿਸਿਟੀ ਆਫ ਸੂਟ ਜਿਹਨੂੰ ਕਹੀਦਾ ਹੈ, ਮਤਲਬ ਕਿ ਇੱਕ ਝਗੜੇ ਨਾਲ ਪੰਜ ਪੰਜ ਝਗੜੇ ਡਿਵੈਲਪ ਹੁੰਦੇ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ, ਜੇ ਗਿਰਦਾਵਰੀ ਇੱਕ ਗਲਤ ਚੜ੍ਹ ਜੇ, ਇੰਤਕਾਲ ਇੱਕ ਗਲਤ ਚੜ੍ਹ ਜੇ, ਉਹਨੂੰ ਠੀਕ ਕਰਾਉਣਾ, ਫਿਰ ਉਹਦੇ ਬਾਅਦ ਪਾਰਟੀਸ਼ਨ ਸੂਟ, ਫਿਰ ਇਹ ਵਾਲਾ ਸੂਟ, ਉਹ ਸੂਟ, ਇਹ ਝਗੜੇ ਇੱਕ ਵਾਰੀ ਜਿਹੜਾ ਇਨੀਸ਼ੀਅਲ ਸਟੇਜ 'ਤੇ ਹੀ ਜੇ ਨਿਬੇੜ ਜਾਣ, ਉਹਦੇ ਨਾਲ ਸਾਨੂੰ ਮਤਲਬ ਪੰਜ ਤੋਂ ਛੇ ਕੇਸਿਸ ਜਿਹੜੇ ਫਿਊਚਰ 'ਚ ਆ ਸਕਦੇ ਨੇ, ਉਹ ਜੜ੍ਹ ਤੋਂ ਹੀ ਖਤਮ ਹੋ ਜਾਂਦੇ ਨੇ। ਕੋਸ਼ਿਸ਼ ਸਾਡੀ ਇਹ ਹੈ ਐਤਕੀ ਕਿ ਅਸੀਂ ਇਸ ਵਾਰੀ ਇਸ ਕਰਕੇ ਅਸੀਂ ਇਹਨੂੰ ਥੋੜ੍ਹਾ ਜਿਹਾ ਜ਼ਿਆਦਾ ਫੋਕਸ ਦਿੱਤਾ ਹੈ ਬਠਿੰਡਾ 'ਚ ਤੇ I would congratulate even the DC, ਉਹਨਾਂ ਨੇ ਵੀ ਬੜਾ ਸਾਡੇ ਨੂੰ ਉਹ ਕੀਤਾ ਤੇ ਸਪੈਸ਼ਲ ਅਸੀਂ ਅੱਜ ਐਤਕੀ ਮੇਰੇ ਹਿਸਾਬ ਨਾਲ ਅਸੀਂ ਕੋਈ 17 ਕੁ ਹਜ਼ਾਰ ਕੇਸ, 16,500, ਸੌਰੀ, ਉਹਨਾਂ ਦੇ ਵੀ ਐਡ ਕੀਤੇ ਨੇ ਜਿਹੜੇ ਰੈਵਨਿਊ ਕੋਰਟਸ ਦੇ ਨੇ। ਇਹਦੇ 'ਚ ਇਹ ਜ਼ਰੂਰੀ ਨਹੀਂ ਹੈ ਕਿ ਸਾਰੇ ਕੇ ਸਾਰੇ ਉਹ ਡੀਸੀ ਵਾਲੇ, ਡੀਸੀ ਆਫਿਸ ਤੋਂ ਹੀ ਨੇ।
ਇਹਦੇ 'ਚ ਉਹ ਵਾਲੇ ਕੇਸ ਵੀ ਨੇ ਜਿਹੜੇ ਰੈਵਨਿਊ ਕੋਰਟ ਦੇ ਮੁਤੱਲਕ ਸਾਡੇ ਕਚਹਿਰੀਆਂ 'ਚ ਵੀ ਚੱਲਦੇ ਨੇ। ਕਈ ਵਾਰੀ ਇੰਜੰਕਸ਼ਨ ਦਾਅਵੇ ਹੁੰਦੇ ਨੇ, ਕੁਛ ਇਸ ਤਰ੍ਹਾਂ ਦੇ ਹੁੰਦੇ ਨੇ, ਉਹ ਸਾਰੇ ਵੀ ਅਸੀਂ ਟਾਰਗੇਟ ਕੀਤੇ ਨੇ। ਅਤੇ ਮੈਨੂੰ ਉਮੀਦ ਹੈ ਕਿ ਅੱਜ ਦੀ ਲੋਕ ਅਦਾਲਤ 'ਚ ਅਸੀਂ ਇੱਕ ਬਹੁਤ ਪੋਜ਼ੀਟਿਵ ਰਿਜ਼ਲਟ ਲੈ ਕੇ ਆਵਾਂਗੇ।
ਸਰ, ਰੁਝਾਨ ਬੜਾ ਵੱਧ ਰਿਹਾ ਲੋਕ ਅਦਾਲਤ ਵੱਲ, ਲੋਕ ਬੜਾ ਆਕਰਸ਼ਿਤ ਹੋ ਰਹੇ ਨੇ, ਜਲਦੀ ਝਗੜੇ ਮਿਲ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਬਹੁਤ ਵੱਡਾ ਤਾਂ ਮੈਂ ਇੱਕ ਤੁਹਾਨੂੰ ਸਾਰਿਆਂ ਨੂੰ ਅੱਜ thanks ਕਰਾਂਗਾ ਕਿ ਤੁਸੀਂ ਸਾਡਾ ਇਹ ਪ੍ਰੋਗਰਾਮ ਹਰ ਵਾਰ ਬੜੀ ਵਧੀਆ ਤਰੀਕੇ ਨਾਲ ਕਵਰ ਕਰਦੇ ਹੋ। ਆਈਡੀਆ ਇਹੀ ਹੈ ਕਿ ਤੁਸੀਂ ਕਵਰ ਕਰੋ ਕਿ ਤਾਂ ਕਿ ਲੋਕਾਂ ਨੂੰ ਪਤਾ ਚੱਲ ਸਕੇ, ਅਵੇਅਰਨੈਸ ਪੈ ਸਕੇ ਕਿ ਵੀ ਅਸੀਂ ਅੱਜ ਮੈਂ ਜਿਹੜੀ ਅੱਜ ਹੁਣ ਗੱਲ ਕਹੀ ਹੈ, ਦੇਖੋ ਜੇ ਕਿਸਾਨ ਆਪਣਾ ਭਰਾ ਕਚਹਿਰੀਆਂ ਦੇ ਚੱਕਰ ਘੱਟ ਮਾਰੇ ਅਤੇ ਆਪਣੀ ਪੈਦਾਵਾਰ ਦੇ ਵੱਲ ਜ਼ਿਆਦਾ ਧਿਆਨ ਦੇਵੇ, ਇਹ ਵਾਲਾ ਮਾਹੌਲ ਬਣਾਉਣਾ ਵੀ ਇੱਕ ਬਹੁਤ ਜ਼ਰੂਰੀ ਹੈ ਦੇਸ਼ ਦੀ ਤਰੱਕੀ ਲਈ, ਆਪਣੇ ਸੂਬੇ ਦੀ ਤਰੱਕੀ ਲਈ। ਇਹ ਸਾਰੀ ਚੀਜ਼ਾਂ ਜ਼ਰੂਰੀ ਨੇ ਅਤੇ ਇਹ ਤਾਂ ਹੋ ਸਕਦੀਆਂ ਨੇ ਜਦ ਤੁਸੀਂ ਸਾਡੇ ਨਾਲ ਕੰਧੇ ਤੋਂ ਕੰਧਾ ਮਿਲਾ ਕੇ ਤੁਸੀਂ ਵੀ ਜਾ ਕੇ ਦੱਸਦੇ ਹੋ, ਜਦ ਇਹ ਕਵਰ ਕਰਦੇ ਹੋ ਪ੍ਰੋਗਰਾਮ। ਅਤੇ ਮੇਰੀ ਅੱਜ ਇੱਕ ਇਨਫੈਕਟ ਮੈਂ ਇੱਕ ਓਪਰਚੁਨਿਟੀ ਲਵਾਂਗਾ ਤੁਹਾਡੇ ਨਾਲ ਅਤੇ ਤੁਹਾਨੂੰ ਵੀ ਅਪੀਲ ਕਰਾਂਗਾ ਕਿ ਇਹਦੀ ਹੋਰ ਪ੍ਰੋਪਾਗੰਡਾ ਕਰੋ। ਮੈਂ ਇੱਕ ਚੀਜ਼ ਹੋਰ ਕਹਾਂਗਾ ਕਿ ਪਿਛਲੇ ਜਿਹੜੇ ਤੁਸੀਂ ਕੀਤੇ ਨੇ ਪ੍ਰੋਪਾਗੰਡਾਸ, ਉਹਦੇ ਨਾਲ ਵੀ ਸਾਨੂੰ ਅੱਜ ਅਸਰ ਦੇਖੋ ਅੱਜ ਇਹ ਹੈ ਕਿ ਅੱਜ ਇਸ ਵਾਰ ਅਸੀਂ 25,500 ਕੇਸ ਟਾਰਗੇਟ ਕਰ ਸਕੇ। ਜਿਹੜੀ ਯੂਨੀਕ ਗੱਲ ਹੋਈ ਹੈ ਹੁਣ ਉਹ ਇਹ ਹੈ, ਉਹ ਜਿਹੜੀ ਤੁਸੀਂ ਹੁਣੇ ਗੱਲ ਕੁਐਸਚਨ ਪੁੱਛਿਆ ਉਹਦੇ ਨਾਲ ਹੀ ਮੁਤੱਲਕ ਹੈ ਕਿ ਲੋਕ ਸਾਡੇ ਕੋਲ ਅੱਜ ਕੱਲ੍ਹ ਹੁਣ ਆਪ ਆਉਂਦੇ ਨੇ ਕਿ ਜੀ ਸਾਡਾ ਕੇਸ ਲੋਕ ਅਦਾਲਤ 'ਚ ਲਾ ਲਓ। ਇਹ ਬਹੁਤ ਅੱਛਾ ਇੱਕ ਉਪਰਾਲਾ, ਇੱਕ ਬਹੁਤ ਅੱਛੀ ਇੱਕ ਸੋਚ ਸ਼ੁਰੂ ਹੋ ਗਈ ਅਤੇ ਮੈਨੂੰ ਹਾਲੇ ਵੀ ਬਹੁਤ ਕੰਮ ਕਰਨ ਵਾਲਾ। ਮੈਂ ਇਹ ਨਹੀਂ ਕਹਿ ਰਿਹਾ ਕਿ ਕੰਮ ਖਤਮ ਹੋ ਗਿਆ ਜਾਂ ਬਹੁਤ ਵਧੀਆ ਅਸੀਂ ਉਹ ਕਰ ਲਿਆ, ਬਟ ਇਹਦੇ ਨਾਲ ਸਾਨੂੰ ਇਨਕਰੇਜਮੈਂਟ ਬਹੁਤ ਮਿਲਦੀ। ਅਤੇ ਓਬਵੀਅਸਲੀ ਜੇ ਸਾਰਿਆਂ ਲਈ ਜਿੱਤ ਜਿੱਤ ਵਾਲਾ ਇੱਕ ਮਾਹੌਲ ਬਣ ਸਕੇ ਤਾਂ ਪ੍ਰੋਸਪੈਰਿਟੀ ਅਤੇ ਪਿਆਰ ਆਪਣੇ ਆਪ ਹੀ ਵਧਣਾ ਹੀ ਵਧਣਾ।
ਸਰ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਜਿਸ ਤਰ੍ਹਾਂ ਲੋਕ ਆਪਸ ਵਿੱਚ ਕਾਫੀ ਕਈ ਕਈ ਸਾਲ ਝਗੜੀ ਜਾਂਦੇ ਨੇ ਅਦਾਲਤਾਂ ਦੇ ਵਿੱਚ, ਕਿਸ ਤਰ੍ਹਾਂ ਉਹ ਲੋਕ ਅਦਾਲਤ ਤੱਕ ਪਹੁੰਚ ਕਰ ਸਕਦੇ ਆ? ਕਿੰਨਾ ਖਰਚਾ ਕੋਈ ਹੈ ਇਸ ਦਾ ਜਿਹੜਾ?
ਦੇਖੋ ਜੀ, ਖਰਚੇ ਦੇ ਜਿੱਥੇ ਤੱਕ ਖਰਚੇ ਦਾ ਸਵਾਲ ਹੈ, ਖਰਚਾ ਤਾਂ ਸਗੋਂ ਉਲਟਾ ਹੈ, ਖਰਚਾ ਤਾਂ ਅਸੀਂ ਵਾਪਸ ਕਰੀਦਾ। ਜੇ ਕਿਸੇ ਨੇ ਕੋਈ ਕੇਸ ਸਪੋਜ਼ਿੰਗ, ਪਹਿਲਾਂ ਤਾਂ ਰੱਬ ਨਾ ਕਰੇ ਕਿਸੇ ਨੂੰ ਕੋਈ ਕਚਹਿਰੀ 'ਚ ਕੋਈ ਕੇਸ ਫਾਈਲ ਕਰਨਾ ਪਏ, ਜੇ ਜ਼ਰੂਰਤ ਪੈਂਦੀ ਹੈ ਤਾਂ ਸਾਰਿਆਂ ਨੂੰ ਪਤਾ ਹੈ ਕਿ ਉਹਦੇ 'ਚ ਖਰਚਾ ਕਿੰਨਾ ਹੁੰਦਾ ਹੈ। ਕੋਰਟ ਫੀਸ ਲੱਗਦੀ ਹੈ, ਉਹਦੇ ਨਾਲ ਦੇਖੋ ਟਾਈਮ ਤਾਂ ਵੇਸਟ ਹੁੰਦਾ ਹੀ ਹੁੰਦਾ ਹੈ, ਪੈਸੇ ਵੀ ਜਾਂਦੇ ਨੇ। ਅਤੇ ਜੇ ਅੱਜ ਲੋਕ ਅਦਾਲਤ 'ਚ ਉਹ ਆ ਕੇ ਸਾਡੇ ਕੋਲ ਆ ਕੇ, ਅਸੀਂ ਦੇਖੋ ਥੋੜ੍ਹਾ ਜਿਹਾ ਅਸੀਂ ਟ੍ਰੇਨਡ ਹੈਗੇ ਹਾਂ ਇਸ ਕੰਮ ਨੂੰ ਕਿ ਕਿਸੇ ਤਰੀਕੇ ਨਾਲ ਕਈ ਵਾਰ ਹੁੰਦਾ ਮਨ ਮੁਟਾਵ ਹੁੰਦਾ ਹੈ ਕਿਸੇ ਹੋਰ ਗੱਲ 'ਤੇ, ਕੇਸ ਪਾਇਆ ਜਾਂਦਾ ਹੈ ਕੁਛ ਹੋਰ ਕਹਿ ਕੇ, ਤੇ ਦੇਖੋ, ਇੰਨਾ ਤਾਂ ਸਾਨੂੰ ਵੀ ਐਕਸਪੀਰੀਅੰਸ ਹੋ ਗਿਆ ਹੁਣ ਕਿ ਅਸੀਂ ਥੋੜ੍ਹਾ ਜਿਹਾ ਮਦਦ ਕਰ ਸਕਦੇ ਹਾਂ ਲੋਕਾਂ ਦੀ ਕਿ ਆਪਣਾ ਅਤੇ ਤੁਹਾਡਾ ਜਿਹੜਾ ਅਸਲੀ ਡਿਸਪਿਊਟ ਹੈ, ਉਹ ਗੱਲ ਕਿਤੇ ਬਾਹਰ ਨਿਕਲ ਸਕੇ ਅਤੇ ਉਹਦਾ ਜੇ ਸਮਾਧਾਨ ਹੋ ਜਾਏ ਤਾਂ ਆਪਣੇ ਆਪ ਹੀ ਸਾਰਾ ਕੁਛ ਨਿਬੜ ਜਾਂਦਾ। ਅਤੇ ਇੱਕ ਚੀਜ਼ ਹੋਰ ਬੜੀ ਵਧੀਆ ਹੈ ਜਿਹੜੀ ਲੋਕ ਅਦਾਲਤ 'ਚ ਫਾਇਦੇਮੰਦ ਹੈ, ਉਹ ਇਹ ਹੈ ਕਿ ਜੇ ਕਿਸੇ ਨੇ ਕੇਸ ਪਾ ਤਾ ਅਤੇ ਕੋਰਟ ਫੀਸ ਲੱਗ ਗਈ, ਉਹ ਜਦ ਉਹ ਸੈਟਲ ਹੋ ਜਾਂਦਾ ਅਤੇ ਸਾਡੇ ਕੋਲ ਪਾਵਰ ਹੈ, ਲੋਕ ਅਦਾਲਤ ਕੋਲ ਪਾਵਰ ਹੁੰਦੀ ਹੈ, ਜਿਹੜਾ ਰਿਫੰਡ ਹੋ ਜਾਂਦੀ ਸਾਰੀ ਕੋਰਟ ਫੀਸ, ਜਿਹੜਾ ਵੀ ਖਰਚਾ ਉਹਨੇ ਪਾਇਆ, ਜਿਹੜਾ ਵੀ ਕੋਰਟ ਫੀਸ ਲਾਈ ਹੈ, ਜਿਹੜੀ ਪਹਿਲਾਂ ਲੱਗ ਗਈ ਉਹ ਵੀ ਰਿਫੰਡ ਹੋ ਜਾਂਦੀ ਹੈ। ਅਗਲੀ ਵਾਲੀ ਤਾਂ ਚਲੋ ਬਚਦੀ ਬਚਦੀ ਹੈ, ਬਾਕੀ ਜਿਹੜੀ ਪੁਰਾਣੀ ਵੀ ਹੁੰਦੀ ਹੈ ਉਹ ਵੀ ਅਸੀਂ ਰਿਫੰਡ ਕਰ ਦਈਦੀ ਉਹਦਾ। ਇਸ ਕਰਕੇ ਥੋੜ੍ਹਾ ਜਿਹਾ ਮੈਂ ਤਾਂ ਇਹੀ ਕਹਾਂਗਾ ਕਿ ਕਚਹਿਰੀਆਂ 'ਚ ਵੀ ਇਹਦਾ ਮਤਲਬ ਲੋਕਾਂ ਨੂੰ ਸਾਰਿਆਂ ਨੂੰ ਇਹਦਾ ਲਾਭ ਚੱਕਣਾ ਚਾਹੀਦਾ। ਇਹ ਵੀ ਇੱਕ ਹੋਰ ਚੀਜ਼ ਮੈਂ ਕਲੀਅਰ ਕਰਨਾ ਚਾਹਾਂਗਾ ਇੱਥੇ ਕਿ ਇਹ ਜ਼ਰੂਰੀ ਨਹੀਂ ਹੈ ਕਿ ਤੁਹਾਡਾ ਕੋਈ ਕੇਸ ਕਚਹਿਰੀ 'ਚ ਚੱਲ ਰਿਹਾ ਹੋਏ ਤਾਂ ਹੀ ਤੁਸੀਂ ਲੋਕ ਅਦਾਲਤ 'ਚ ਆ ਸਕਦੇ ਹੋ। ਨਹੀਂ, ਇਹ ਜ਼ਰੂਰੀ ਨਹੀਂ ਹੈ। ਜਿਹੜਾ ਮਨ ਮੁਟਾਵ ਹਾਲੇ ਸ਼ੁਰੂ ਹੋਇਆ, ਜਿਹੜੇ 'ਚ ਤੁਸੀਂ ਹਾਲੇ ਬਾਈ ਚਾਂਸ ਹਾਲੇ ਤੱਕ ਕਚਹਿਰੀ 'ਚ ਆਏ ਨਹੀਂ, ਜਿਹਨੂੰ ਅਸੀਂ ਪ੍ਰੀ ਲਿਟੀਗੇਟਿਵ ਸਟੇਜ ਕਹੀਦੀ ਹੈ, ਮਤਲਬ ਹਾਲੇ ਤੁਸੀਂ ਸੋਚ ਰਹੇ ਹੋ ਕਿ ਸ਼ਾਇਦ ਮੈਂ ਕਚਹਿਰੀ 'ਚ ਕੇਸ ਕਰਦਾ ਜਾਂ ਨਾ ਕਰਾਂ, ਉਹ ਵਾਲੀ ਸਟੇਜ 'ਤੇ ਵੀ ਅਸੀਂ ਟੇਕ ਅਪ ਕਰ ਸਕਦੇ ਹਾਂ। ਲੋਕ ਅਦਾਲਤ 'ਚ ਉਹ ਵਾਲੇ ਕੇਸ ਵੀ ਟੇਕ ਅਪ ਹੁੰਦੇ ਨੇ ਅਤੇ ਉਹਨਾਂ ਦਾ ਵੀ ਨਿਪਟਾਰਾ ਅਸੀਂ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਅਤੇ ਇਸ ਕਰਕੇ ਮੈਂ ਸਾਰਿਆਂ ਨੂੰ ਇਹ ਅਪੀਲ ਕਰਾਂਗਾ ਕਿ ਇਹ ਤੁਹਾਡੇ ਮਾਧਿਅਮ ਨਾਲ ਕਿ ਕਦੇ ਇਹ ਨਾ ਸੋਚਣਾ ਕਿ ਜੀ ਲੋਕ ਅਦਾਲਤ ਤਾਂ ਤਾਂ ਆਉਂਦੀ ਹੈ ਜਦ ਕਚਹਿਰੀ 'ਚ ਕੋਈ ਕੇਸ ਚੱਲਦਾ ਹੋਵੇ, ਤਾਂ ਹੀ ਲੋਕ ਅਦਾਲਤ ਦਾ ਫਾਇਦਾ। ਨਹੀਂ, ਤੁਹਾਡਾ ਜਿਹੜਾ ਵੀ ਝਗੜਾ ਹੈ, ਜਿਹੜਾ ਵੀ ਮਨਮੁਟਾਵ ਹੈ, ਭਾਵੇਂ ਉਹ ਫੈਮਿਲੀ ਡਿਸਪਿਊਟ ਹੋਵੇ, ਭਾਵੇਂ ਉਹ ਮਤਲਬ ਮੈਂ ਕਹਿ ਰਿਹਾ ਉੱਦਾਂ ਹੀ ਕਿ ਜੇ ਸਰਕਾਰ ਨਾਲ ਵੀ ਡਿਸਪਿਊਟ ਹੈ, ਬੈਂਕਾਂ ਨਾਲ ਡਿਸਪਿਊਟ ਹੈ, ਕਿਸੇ ਹੋਰ ਤਰੀਕੇ ਦਾ ਕੋਈ ਡਿਸਪਿਊਟ ਹੈ, ਭਰਾਵਾਂ ਵਿੱਚ ਡਿਸਪਿਊਟ ਹੈ, ਇਹ ਸਾਰੇ ਡਿਸਪਿਊਟ ਕਚਹਿਰੀ 'ਚ ਆਉਣ ਤੋਂ ਪਹਿਲਾਂ ਵੀ ਅਸੀਂ ਲੋਕ ਅਦਾਲਤ 'ਚ ਲੈ ਸਕਦੇ ਹਾਂ ਅਤੇ ਇਹਦੇ 'ਚ ਕੋਈ ਬਾਰ ਨਹੀਂ ਹੈ ਅਤੇ ਅਸੀਂ ਲੈਂਦੇ ਵੀ ਹਾਂ। ਮੈਂ ਤੁਹਾਡੇ ਨਾਲ ਇੱਕ ਇਨਕਮ ਉਹ ਸ਼ੇਅਰ ਕਰਾਂ, ਪ੍ਰੀ ਲਿਟੀਗੇਟਿਵ ਕੇਸਿਸ ਐਤਕੀ ਅਸੀਂ 5,500 ਲਿਆ ਹੈ। ਇਹ ਉਹ ਵਾਲੇ ਕੇਸ ਨੇ ਜਿਹੜੇ ਹਾਲੇ ਕਚਹਿਰੀ 'ਚ ਆਏ ਨਹੀਂ, ਤਿਆਰ ਬੈਠੇ ਨੇ ਆਉਣ ਨੂੰ। 5,500 ਤਾਂ ਉਹ ਬੰਦਿਆਂ ਨੂੰ ਵੀ ਅਸੀਂ ਇਸ ਲੋਕ ਅਦਾਲਤ 'ਚ ਇਨਕਲੂਡ ਕੀਤਾ ਜਿਨ੍ਹਾਂ ਨੇ ਹਾਲੇ ਤੱਕ ਕੇਸ ਪਾਏ ਵੀ ਨਹੀਂ, ਜਿਨ੍ਹਾਂ ਨੇ ਸਾਨੂੰ ਦਰਖਾਸਤਾਂ ਦਿੱਤੀਆਂ ਨੇ ਕਿ ਸਾਡਾ ਕੁਝ ਥੋੜ੍ਹਾ ਜਿਹਾ ਜੇ ਕੋਈ ਮਦਦ ਹੋ ਸਕੇ ਤਾਂ ਸਾਡੀ। ਅਤੇ ਇਹ ਪ੍ਰੀ ਲਿਟੀਗੇਟਿਵ ਕੇਸਿਸ ਅਸੀਂ ਇਹਨੂੰ ਕਹੀਦਾ। ਅਤੇ ਇਹਦੇ ਨਾਲ ਮੈਂ ਤਾਂ ਇਹੀ ਕਹਾਂਗਾ ਕਿ ਸਾਰਿਆਂ ਨੂੰ ਲੋਕ ਅਦਾਲਤ ਦਾ ਥੋੜ੍ਹਾ ਜਿਹਾ ਫਾਇਦਾ ਚੱਕਣਾ ਚਾਹੀਦਾ ਅਤੇ ਇੱਦਾਂ ਦਾ ਇਹ ਨਹੀਂ ਹੈ ਕਿ ਅੱਜ ਅਸੀਂ ਲਾਇਆ ਅਤੇ ਅੱਗੋਂ ਦੀ ਨਹੀਂ ਲਾਵਾਂਗੇ। ਇਹ 14/12 ਨੂੰ ਫਿਰ ਇੱਕ ਲੱਗੇਗੀ ਨੈਸ਼ਨਲ ਲੋਕ ਅਦਾਲਤ। ਬਟ ਜੇ ਕਿਸੇ ਦਾ ਇੰਨਾ ਵੀ ਇਖਤਿਆਰ ਹੈਗਾ ਸਾਡੇ ਕੋਲ, ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਹੋਰ ਪਹਿਲਾਂ ਵੀ ਕੁਝ ਟੇਕ ਅਪ ਹੋਏਗਾ ਤਾਂ ਪ੍ਰੀ ਲੋਕ ਅਦਾਲਤ ਵੀ ਅਸੀਂ ਲਾਈ ਦੀ ਹੈ।
ਅਤੇ ਮੈਂ ਤੁਹਾਡੇ ਮਾਧਿਅਮ ਨਾਲ ਇਹੀ ਅਪੀਲ ਕਰਾਂਗਾ ਸਾਰੇ ਬਠਿੰਡੇ ਵਾਸੀਆਂ ਨੂੰ ਅਤੇ ਸਾਰੇ ਦੇਸ਼ ਵਾਸੀਆਂ ਨੂੰ ਕਿ ਇਹ ਬਹੁਤ ਅੱਛਾ ਉਪਰਾਲਾ ਇੱਕ ਲੋਕ ਅਦਾਲਤ ਦਾ ਹੈਗਾ ਅਤੇ ਇਹਦਾ ਫਾਇਦਾ ਸਾਰਿਆਂ ਨੂੰ ਚੱਕਣਾ ਚਾਹੀਦਾ।